ਤਾਂ ਕੈਨੇਡਾ ਦੀ Justin Trudeau ਸਰਕਾਰ ਨੇ ਇੱਕ ਹੋਰ ਵੱਡਾ ਝਟਕਾ ਦੇ ਦਿੱਤਾ ਹੈ, ਜਿਸ ਦੇ ਨਾਲ Visitor Visa ਤੇ ਗਏ ਲੋਕਾਂ ਨੂੰ ਹੁਣ Work Permit ਨਹੀਂ ਮਿਲਣਗੇ। ਪਹਿਲਾਂ ਹੁੰਦਾ ਸੀ ਅਕਸਰ ਕਿ ਜਿਹੜੇ ਲੋਕ Visitor Visa ਜਾਂ tourist Visa ਤੇ ਕੈਨੇਡਾ ਜਾਂਦੇ ਸੀ, ਉਹਨਾਂ ਨੂੰ Work Permit ਆਪਣਾ ਵਿਜ਼ਿਟਰ ਤੋਂ Work Permit ਕਨਵਰਟ ਕਰਾ ਲੈਂਦੇ ਹੁੰਦੇ ਸੀ, ਉੱਥੇ ਜਾ ਕੇ ਐਲ ਐਮ I A ਲੈ ਲੈਂਦੇ ਸੀ। ਪਰ ਹੁਣ ਅੱਜ ਤੋਂ ਫੈਸਲਾ ਲਿਆ ਹੈ ਕੈਨੇਡਾ ਸਰਕਾਰ ਨੇ ਕਿ ਵੱਡਾ ਝਟਕਾ ਦੇ ਦਿੱਤਾ ਪੰਜਾਬੀਆਂ ਨੂੰ ਤੇ ਉਹਨਾਂ ਲੋਕਾਂ ਨੂੰ ਜਿਹੜੇ ਵਿਜ਼ਿਟਰ ਜਾਂ tourist Visa ਤੇ ਕੈਨੇਡਾ ਜਾਂਦੇ ਸਨ ਤੇ ਇਹ ਸੋਚਦੇ ਸਨ ਕਿ ਉੱਥੇ ਜਾ ਕੇ ਕੰਮ ਕਰ ਲਾਂਗੇ, Work Permit 'ਚ ਚੇਂਜ ਕਰਾ ਲਾਂਗੇ। ਪਰ ਹੁਣ ਵੱਡਾ ਝਟਕਾ ਉਹਨਾਂ ਨੂੰ ਮਿਲ ਚੁੱਕਿਆ ਹੈ, ਕਿਉਂਕਿ ਕੈਨੇਡਾ ਸਰਕਾਰ ਨੇ ਅੱਜ ਤੋਂ ਹੀ ਸਾਰੇ ਇਦਾਂ ਦੇ ਵੀਜ਼ੇ ਬੰਦ ਕਰ ਦਿੱਤੇ ਨੇ। ਯਾਨੀ ਵਿਜ਼ਿਟਰ ਤੋਂ Work Permit ਵਿੱਚ ਵੀਜ਼ਾ ਲੱਗਦਾ ਸੀ, ਲੋਕੀ ਜਿਹੜੇ ਬਥੇਰੇ ਲੋਕ ਜਿਹੜੇ ਚੱਲ ਜਾਂਦੇ ਸੀ। ਅਕਸਰ ਅਸੀਂ ਵੇਖਿਆ ਕਿ ਕਿੰਨੇ ਏਜੰਟ ਹੁੰਦੇ ਸੀ ਪੰਜਾਬ 'ਚ ਜਿਹੜੇ ਇਹ ਕਹਿ ਕੇ ਲੋਕਾਂ ਨੂੰ ਬਾਹਰ ਭੇਜ ਦਿੰਦੇ ਸੀ ਕਿ ਤੁਹਾਨੂੰ Visitor Visa ਤੇ ਭੇਜ ਦਿੰਦੇ ਆ, Visitor Visa ਤੋਂ ਬਾਅਦ ਤੁਸੀਂ ਆਪਣੀ ਉੱਥੇ ਜਾ ਕੇ ਐਲ ਐਮ I A ਖਰੀਦ ਸਕਦੇ ਹੋ, ਆਪਣਾ ਵਿਜ਼ਿਟਰ ਤੋਂ Work Permit ਕਰਾ ਸਕਦੇ ਹੋ। ਪਰ ਹੁਣ ਕੈਨੇਡਾ ਸਰਕਾਰ ਨੇ ਵੱਡਾ ਝਟਕਾ ਦੇ ਦਿੱਤਾ ਹੈ ਤੇ ਜਿਸ ਤੋਂ ਬਾਅਦ ਹੁਣ Visitor Visa ਤੇ ਗਏ ਲੋਕਾਂ ਨੂੰ ਵਾਪਸ ਮੁੜਨਾ ਪੈਣਾ ਹੈ। ਅੱਜ ਦੀ ਗੱਲ ਕਰਾਂ ਤਾਂ ਅੱਜ ਕੈਨੇਡਾ ਵਿੱਚ ਅਠਾਈ ਅਗਸਤ ਹੈ, ਤਾਂ ਅਠਾਈ ਅਗਸਤ ਕੈਨੇਡਾ ਦੇ ਸਮੇਂ ਦੇ ਹਿਸਾਬ ਨਾਲ ਇਹ ਫੈਸਲਾ ਲਿਆ ਗਿਆ ਹੈ। ਤੇ ਉੱਥੇ ਜੇ ਇੰਡੀਆ ਦੀ ਗੱਲ ਕਰੀਏ ਤਾਂ ਉਨੱਤੀ ਅਗਸਤ ਹੋ ਚੁੱਕੀ ਹੈ। ਤਾਂ ਇਹ ਫੈਸਲਾ ਲਿਆ ਹੈ ਕੈਨੇਡਾ ਸਰਕਾਰ ਨੇ, Justin Trudeau ਨੇ ਬਹੁਤ ਵੱਡੇ ਵਿਰੋਧ ਤੋਂ ਬਾਅਦ ਇਹ ਫੈਸਲਾ ਲਿਆ ਹੈ, ਕਿਉਂਕਿ ਗੋ ਬੈਕ Justin Trudeau ਦੇ ਰੈਲੀਆਂ ਨਿਕਲਦੀਆਂ ਪਈਆਂ ਸਨ। ਤੀਜੀ ਵਾਰ ਇਲੈਕਸ਼ਨ ਆਣੀ ਹੈ ਕੈਨੇਡਾ ਵਿੱਚ, ਤੀਜੀ ਵਾਰ ਫੇਰ ਤੋਂ Justin Trudeau ਨੇ ਖੜੇ ਹੋਣਾ। ਦੋ ਵਾਰ ਤਾਂ ਪੀਐਮ ਬਣ ਚੁੱਕੇ ਨੇ, ਪਰ ਤੀਜੀ ਵਾਰ ਪੀਐਮ ਬਣਦੇ ਨੇ ਜਾਂ ਨਹੀਂ ਬਣਦੇ ਨੇ, ਉਹ ਇਹ ਵੀ ਦੇਖਣਾ ਹੋਵੇਗਾ ਕਿ ਲੋਕਾਂ ਨੇ, ਜਿਹੜੇ ਕੈਨੇਡਾ ਦੇ ਵਸਨੀਕ ਲੋਕ ਨੇ, ਉੱਥੋਂ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਨੇ ਬਹੁਤ ਵਿਰੋਧ ਕੀਤਾ ਹੈ Justin Trudeau ਦਾ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਹੋਰਨਾਂ ਮੁਲਕਾਂ ਤੋਂ ਆਉਂਦੇ ਪਏ ਨੇ, ਸਿਰਫ ਪੰਜਾਬ ਦੇ ਜਾਂ ਇੰਡੀਆ ਦੇ ਲੋਕ ਨਹੀਂ, ਬਾਹਰਲੇ ਮੁਲਕਾਂ ਤੋਂ, ਬਾਕੀ ਮੁਲਕਾਂ ਤੋਂ ਜਿਹੜੇ ਲੋਕ ਕੈਨੇਡਾ ਜਾਂਦੇ ਪਏ ਨੇ, ਉਹਨਾਂ ਲਈ ਆਉਣਾ ਬਥੇਰਾ ਸੌਖਾ ਕਰਤਾ ਹੈ ਸਰਕਾਰ ਨੇ। ਇਸ ਤਰੀਕੇ ਨਾਲ ਪੀਆਰ ਵੰਡੀਆਂ, ਇਸ ਤਰੀਕੇ ਨਾਲ Visitor Visa ਜਾਂ ਸਟੂਡੈਂਟ ਵੀਜ਼ਾ ਵੰਡੇ, ਜਿਵੇਂ ਬਾਬੇ ਦਾ ਲੰਗਰ ਲੱਗਿਆ ਹੁੰਦਾ, ਜਿਹਨੇ ਜਿੰਨਾ ਮਰਜ਼ੀ ਛਕਣਾ ਛਕ ਸਕਦਾ। ਪਰ ਹੁਣ ਲੋਕਾਂ ਨੇ ਵਿਰੋਧ ਕੀਤਾ। ਲੋਕੀ ਕਹਿੰਦੇ ਸਾਡੇ ਆਪ ਦੇ ਉੱਥੇ ਦੇ ਰਹਿਣ ਵਾਲੇ ਲੋਕਾਂ ਕੋਲ ਕੰਮ ਕਰਨ ਨੂੰ ਨੌਕਰੀਆਂ ਹੈ ਨਹੀਂ ਤੇ ਸਰਕਾਰ ਹੋਰ ਬੰਦੇ ਬੁਲਾਈ ਜਾਂਦੀ ਹੈ, ਤੇ ਜਿਸ ਦੇ ਚਲਦੇ ਹੁਣ ਕੈਨੇਡਾ ਸਰਕਾਰ ਨੇ ਬਹੁਤ ਸਖਤਾਈ ਕਰ ਦਿੱਤੀ ਹੈ, ਕਿਉਂਕਿ ਇਹ ਵੀ ਮੰਨਣਾ ਹੈ ਕਿ ਉੱਥੇ ਤਗੜਾ ਰਿਸੈਸ਼ਨ ਆਇਆ ਹੋਇਆ, ਮੰਦੀ ਆਈ ਪਈ ਹੈ ਉੱਥੇ, ਜਿਹੜੀ ਆਉਣ ਵਾਲੇ ਦੋ ਸਾਲਾਂ 'ਚ ਜਿਸ ਦੇ ਠੀਕ ਹੋਣ ਦੇ ਆਸਾਰ ਜਿਹੜੇ ਨੇ ਦੱਸੇ ਜਾ ਰਹੇ ਨੇ, ਯਾਨੀ ਦੋ ਹਜ਼ਾਰ ਛੱਬੀ ਦੇ ਅਖੀਰ ਜਾਂ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਤੱਕ ਇਹ ਹਾਲਾਤ ਠੀਕ ਹੋਣਗੇ। ਪਰ ਸਟੂਡੈਂਟ ਵੀਜ਼ਾ ਘੱਟ ਕਰ ਦਿੱਤੇ ਨੇ, ਜਿਹੜੇ ਬੱਚਿਆਂ ਦਾ Work Permit ਖਤਮ ਹੋਣ ਵਾਲਾ ਹੈ ਸਟੂਡੈਂਟਸ ਦਾ, ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਜਿਨ੍ਹਾਂ ਦੀਆਂ ਪੀਆਰ ਹੋ ਚੁੱਕੀਆਂ ਨੇ, ਉਹਨਾਂ ਦੀਆਂ ਵੀ ਪੀਆਰ ਕੈਂਸਲ ਕਰਕੇ ਉਹਨਾਂ ਨੂੰ ਵਾਪਸ ਮੁਲਕ ਆਪਦੇ ਭੇਜਿਆ ਜਾ ਰਿਹਾ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਨੇ ਤਾਂ ਇੰਨਾ ਤੱਕ ਕਹਿ ਦਿੱਤਾ ਸੀ ਕਿ ਜਿਹੜੇ ਬੱਚੇ ਰੌਲਾ ਪਾ ਰਹੇ ਨੇ ਕਿ ਸਾਡਾ Work Permit ਵਧਾਇਆ ਜਾਵੇ, ਸਾਨੂੰ ਪੀਆਰ ਦਿੱਤੀ ਜਾਵੇ, ਉਹ ਤਾਂ ਸਟੂਡੈਂਟ ਵੀਜ਼ਾ ਤੇ ਆਏ ਸੀ ਤੇ ਸਟੂਡੈਂਟ ਵੀਜ਼ਾ ਤੇ ਆਉਣ ਲੱਗਿਆ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੜ੍ਹਨ ਆਏ ਹਾਂ, ਅਸੀਂ ਪੜ੍ਹ ਕੇ ਆਪਣੇ ਮੁਲਕ ਵਾਪਸ ਚੱਲ ਜਾਣਾ। ਤਾਂ ਹੁਣ ਉਹ ਜਵਾਕ ਕਿਉਂ ਰੌਲਾ ਪਾ ਰਹੇ ਨੇ? ਸਿਰਫ ਕੈਨੇਡਾ ਹੀ ਨਹੀਂ, ਨਿਊਜ਼ੀਲੈਂਡ, ਆਸਟ੍ਰੇਲੀਆ, ਅਮਰੀਕਾ, ਯੂਕੇ, ਇਹਨਾਂ ਸਾਰੀ ਕੰਟਰੀਆਂ ਨੇ ਬੜੀ ਸਖਤਾਈ ਕਰ ਦਿੱਤੀ ਹੈ। ਆਸਟ੍ਰੇਲੀਆ ਨੇ ਤਾਂ ਇੰਨਾ ਤੱਕ ਕਰਤਾ ਕਿ ਪੂਰੇ ਸਾਲ 'ਚ ਸਿਰਫ ਦੋ ਲੱਖ ਸੱਤਰ ਹਜ਼ਾਰ ਹੀ ਬੱਚੇ ਹੋਰਨਾਂ ਮੁਲਕਾਂ ਦੇ ਆਪ ਦੇ ਯੂਨੀਵਰਸਿਟੀ ਵਿੱਚ ਪੜ੍ਹਾਉਣੇ ਨੇ, ਜਦਕਿ ਜੇਕਰ ਇਹ ਛੇ ਅੱਠ ਮਹੀਨਿਆਂ ਦੀ ਗੱਲ ਕਰਾਂ ਦੋ ਹਜ਼ਾਰ ਚੌਵੀ ਦੇ, ਇਹਨਾਂ ਛੇ ਅੱਠ ਮਹੀਨਿਆਂ ਵਿੱਚ ਹੀ ਤਕਰੀਬਨ ਸੱਤ ਲੱਖ ਬੱਚੇ ਆਲਰੇਡੀ ਆਸਟ੍ਰੇਲੀਆ ਦੇ ਯੂਨੀਵਰਸਿਟੀ ਵਿੱਚ ਪੜ੍ਹ ਚੁੱਕੇ ਨੇ ਜਾਂ ਪੜ੍ਹਦੇ ਪਏ ਨੇ, ਜਿਹੜੇ ਹੋਰਨਾਂ ਮੁਲਕਾਂ ਤੋਂ ਆਏ ਨੇ। ਤਾਂ ਵੱਡਾ ਝਟਕਾ ਦਿੱਤਾ ਇਹ Justin Trudeau ਦੀ ਸਰਕਾਰ ਨੇ, ਕਿਉਂਕਿ ਜਦੋਂ ਇਹ ਚੀਜ਼ ਸ਼ੁਰੂ ਕੀਤੀ ਗਈ ਸੀ, ਕੋਵਿਡ ਵੇਲੇ ਸ਼ੁਰੂ ਕੀਤੀ ਗਈ ਸੀ। ਜ਼ਾਹਿਰ ਜਿਹੀ ਗੱਲ ਹੈ, ਜਿਹੜਾ ਜੇਕਰ ਬੰਦਾ ਕੋਈ ਕੋਵਿਡ ਦੇ ਦੌਰਾਨ Visitor Visa ਤੇ ਗਿਆ ਸੀ ਕੈਨੇਡਾ, ਉੱਥੇ ਫਲਾਈਆਂ ਫਲਾਈਟ ਦੇਰ ਨਾਲ ਚੱਲ ਰਹੀਆਂ ਸੀ, ਕੋਈ ਟਾਵਾਂ ਟਾਵਾਂ ਫਲਾਈਟ ਹੁੰਦੀ ਸੀ ਇੰਡੀਆ ਨੂੰ ਜਾਂ ਹੋਰਨਾਂ ਮੁਲਕਾਂ ਨੂੰ, ਤਾਂ ਉਸ ਵੇਲੇ ਇਹ ਚੀਜ਼ ਸ਼ੁਰੂ ਕੀਤੀ ਗਈ ਸੀ ਕਿ ਬੰਦੇ ਉੱਥੇ ਜਾ ਕੇ ਆਪਣਾ ਵਿਜ਼ਿਟਰ ਤੋਂ Work Permit ਵਿੱਚ ਬਦਲਾ ਸਕਦੇ ਨੇ, ਉੱਥੇ ਜਾ ਕੇ ਉਨੀ ਦੇਰ ਕੰਮ ਕਰ ਸਕਦੇ ਨੇ ਜਿੰਨੀ ਦੇਰ ਉਹਨਾਂ ਨੂੰ ਫਲਾਈਟ ਨਹੀਂ ਮਿਲਦੀ। ਪਰ ਹੁਣ ਇਹ ਵੱਡਾ ਝਟਕਾ ਪੰਜਾਬੀਆਂ ਨੂੰ ਲੱਗਿਆ, ਕਿਉਂਕਿ ਪੰਜਾਬੀ ਤਾਂ ਜਿਵੇਂ ਨਾ ਤਿਵੇਂ ਕੈਨੇਡਾ ਜਾਣ ਨੂੰ ਕਾਹਲੇ ਨੇ, ਹੋਰਨਾਂ ਮੁਲਕਾਂ ਜਾਣ ਨੂੰ ਕਾਹਲੇ ਨੇ। ਜਿਵੇਂ ਗੱਲ ਕਰੀਏ ਕਿ ਜੇਕਰ ਕੋਈ ਪ੍ਰਵਾਸੀ ਪੰਜਾਬ 'ਚ ਆ ਜਾਂਦਾ, ਉਹਨੂੰ ਕਿਹਾ ਜਾਂਦਾ ਕਿ ਇਹ ਬੰਦੇ ਆ ਕੇ ਪੰਜਾਬ ਦੇ ਹੱਕ ਦੀ ਰੋਟੀ ਖਾ ਰਹੇ ਨੇ, ਪੰਜਾਬੀਆਂ ਦੇ ਹੱਕ ਦੀ ਨੌਕਰੀ ਕਰ ਰਹੇ ਨੇ। ਉੱਦਾਂ ਹੀ ਕੈਨੇਡਾ ਦੇ ਲੋਕ ਕਹਿੰਦੇ ਪਏ ਨੇ ਕਿ ਹੋਰਨੇ ਮੁਲਕਾਂ ਦੇ ਲੋਕਾਂ ਨੂੰ ਬਾਹਰ ਕੱਢੋ, ਕਿ ਉੱਥੇ ਦੇ ਲੋਕਾਂ ਨੂੰ ਨੌਕਰੀਆਂ ਹੈ ਨਹੀਂ ਤੇ ਸਰਕਾਰ ਬਾਹਰਲੇ ਮੁਲਕਾਂ ਤੋਂ, ਦੂਜੇ ਮੁਲਕਾਂ ਤੋਂ ਬੰਦੇ ਲਿਆਈ ਜਾਂਦੀ ਹੈ, ਉਹਨਾਂ ਨੂੰ P R, visitor visa, student visa ਦੇਈ ਜਾਂਦੀ ਹੈ। ਜਿਸ ਤੋਂ ਬਾਅਦ ਵਿਰੋਧ ਹੋਇਆ Justin Trudeau ਦਾ ਤੇ ਉਸ ਤੋਂ ਬਾਅਦ ਹੁਣ ਸਖਤ ਕਦਮ ਚੁੱਕੇ ਸਰਕਾਰ ਨੇ ਕਿ Visitor Visa ਤੇ ਗਏ ਲੋਕਾਂ ਨੂੰ ਹੁਣ ਘੁੰਮਣ ਤੋਂ ਬਾਅਦ ਆਪਣੇ ਮੁਲਕ ਵਾਪਸ ਪਰਤਣਾ ਪੈਣਾ ਹੈ। ਜਿਨ੍ਹਾਂ ਦੀ ਅਠਾਈ ਅਗਸਤ ਵੀਹ ਸੌ ਚੌਵੀ ਤੱਕ ਫਾਈਲ ਲੱਗ ਗਈ Work Permit ਵਾਸਤੇ, ਉਹ ਠੀਕ ਨੇ। ਉਸ ਤੋਂ ਬਾਅਦ ਵਾਲੇ ਬੰਦੇ ਆਪਣਾ Work Permit, ਵਿਜ਼ਿਟਰ ਤੋਂ Work Permit ਨਹੀਂ ਕਰਾ ਸਕਦੇ, ਉਹਨਾਂ ਨੂੰ ਆਪਦੇ ਮੁਲਕ ਵਾਪਸ ਪਰਤਣਾ ਪੈਣਾ।